ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਇੱਕ ਮੱਝ ਦਿਖਾਉਣ ਲੱਗਿਆ ਤੁਹਾਨੂੰ ਅੱਜ ਆਪਾਂ ਮੌੜਾਂ ਦੀ ਮੰਡੀ ਤੋਂ ਵੀਹ ਤਰੀਕ ਨੂੰ, ਤੇ ਬਹੁਤ ਸੋਹਣੀ ਹੈ ਥੱਲੇ ਹਵਾਨੇ ਦੀ, ਤੇ ਬਾਈ ਤੋਂ ਡਿਟੇਲ ਲੈ ਕੇ ਦੱਸਦੇ ਹਾਂ ਸਾਰੀ। ਬਹੁਤ ਸੋਹਣੀ ਝੋਟੀ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਜਿਹੜੀ ਮੱਝ ਦਿਖਾਉਂਦੇ ਆ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿਹੜਾ ਪਿੰਡ ਕਿਹੜਾ ਆਪਣਾ?
ਗੁੰਮਟੀ ਕਲਾਂ ਜੀ।
ਗੁੰਮਟੀ ਕਲਾਂ। ਇਹ ਨੇੜੇ ਕਿੱਥੇ ਰਹਿੰਦਾ?
ਨੇੜੇ ਭਾਈ ਰੂਪਾ ਜੀ।
ਨੇੜੇ ਭਾਈ ਰੂਪਾ, ਤੇ ਜ਼ਿਲ੍ਹਾ ਇਹਨੂੰ ਬਠਿੰਡਾ?
ਹਾਂਜੀ, ਤਹਿਸੀਲ ਫੂਲ ਜੀ।
ਤਹਿਸੀਲ ਫੂਲ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਹੁਣ ਪੂਰਾ ਚੌਦਾਂ ਲੀਟਰ ਤਿਆਰ ਹੈ ਜੀ।
ਇਸ ਟਾਈਮ ਚੌਦਾਂ ਲੀਟਰ ਹੈ।
ਹਾਂਜੀ।
ਇਹ ਵਪਾਰ ਦਾ ਕੰਮ ਆਪਣਾ?
ਹਾਂਜੀ।
ਤੇ ਹਰ ਵਕਤ ਮਿਲ ਜਾਂਦੇ ਘਰੋਂ ਪਸ਼ੂ?
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਆਪਣਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਇੱਕ ਚੁਹੱਤਰ ਜੀ।
ਚੁਰਾਨਵੇਂ ਇੱਕ ਚੁਹੱਤਰ ਜੀ।
ਹਾਂਜੀ, ਤਰਵੰਜਾ ਚਾਰ ਸੌ ਅਠਾਹਠ।
ਤਰਵੰਜਾ ਚਾਰ ਸੌ ਅਠਾਹਠ।
ਹਾਂਜੀ।
ਤੇ ਖੋਲ ਕੇ ਦਿਖਾਓ ਬਾਈ। ਦੋਸਤੋ, ਬਹੁਤ ਸੋਹਣੀ ਝੋਟੀ ਹੈ ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਈ, ਸਿੰਗ ਦੀ ਗੋਲ ਆ ਗਈ ਤੇ ਵਧੀਆ ਬਹੁਤ ਸੋਹਣੀ ਝੋਟੀ ਆ। ਹਵਾਨਾ ਤੁਸੀਂ ਆਪ ਦੇਖ ਸਕਦੇ ਹੋ। ਰੇਟ ਆਪਾਂ ਕਰਾਉਂਦੇ ਆ ਬਾਈ ਤੋਂ ਵੀਡੀਓ 'ਚ। ਬਿਲਕੁਲ ਬਹੁਤ ਸੋਹਣਾ ਸਾਫ ਸੁਥਰਾ ਲੇਵਾ, ਕੱਲਾ ਕੱਲਾ ਥਣ ਆ। ਤੇ ਬਾਈ ਜੀ ਰੇਟ ਕੀ ਕਰਤਾ ਜੀ ਆਪਾਂ?
ਰੇਟ ਇੱਕ ਅੱਸੀ ਜੀ।
ਇੱਕ ਅੱਸੀ। ਲੈਣ ਦੇਣ ਜਮਾ?
ਲੈਣ ਦੇਣ ਬਸ ਮਾਨਤਾਨ ਕਰ ਦਾਂਗੇ ਥੋੜਾ ਜਿਹਾ ਭਾਈ।
ਮਾਨਦਾਨ ਕਰਦੇ ਆ ਜੀ। ਠੀਕ ਆ ਮਿੱਤਰੋ, ਤੁਸੀਂ ਇਹ ਬਾਈ ਨਾਲ ਸੰਪਰਕ ਕਰ ਸਕਦੇ ਹੋ, ਤੁਹਾਨੂੰ ਫੋਨ ਨੰਬਰ ਵਿੱਚ ਬੋਲਤਾ ਆਪਾਂ। ਤੇ ਬਾਕੀ ਤੁਸੀਂ ਘਰੇ ਵੀ ਜਦੋਂ ਜਾਓਗੇ ਹਰ ਵਕਤ ਤੁਹਾਨੂੰ ਪਸ਼ੂ ਜਿਹੜੇ ਮਿਲਣਗੇ ਬਾਈ ਦੇ ਪਿੰਡੋਂ। ਧੰਨਵਾਦ ਦੋਸਤੋ।